ਮਨਸ਼ਾ ਦੱਸੀ ਤੁਸੀਂ, ਉਹ ਦੱਸ ਦਿਓ ਕੀ।
ਦੇਖੋ, ਭਾਜਪਾ, ਸਾਨੂੰ ਸਭ ਨੂੰ ਪਤਾ ਹੈ ਕਿ ਅੱਜ ਜਿੰਨੀਆਂ ਕਨਸਟੀਟਿਊਸ਼ਨਲ ਅਦਾਰੇ ਨੇ, ਉਹਨਾਂ ਨੂੰ ਕਿਤੇ ਨਾ ਕਿਤੇ ਭਾਜਪਾ ਆਪਣੇ ਬਲਬੂਤੇ ਤੇ ਇਨਫਲੂਐਂਸ ਕਰਨਾ ਚਾਹੁੰਦੀ। ਔਰ ਇਹ ਮੈਂ ਜੰਮੂ ਕਸ਼ਮੀਰ ਦੀ ਅਨੰਤਨਾਗ ਦੀ ਇਲੈਕਸ਼ਨ 'ਚ ਵੀ ਵੇਖਿਆ, ਉਮਰ ਅਬਦੁੱਲਾ ਸਾਹਿਬ after all elected chief minister ਰਹੇ ਆ, ਉਹਨਾਂ ਉੱਥੇ ਵੀ ਭਾਜਪਾ ਨੇ ਮੈਮੋਰੈਂਡਮ ਦੇਣੇ ਸ਼ੁਰੂ ਹੋਏ ਤੇ ਅਨੰਤਨਾਗ ਦੀ ਇਲੈਕਸ਼ਨ ਗਾਂਹ ਪਾਤੀ ਗਈ। ਮੇਰਾ ਵੀ ਇਹ ਮੰਨਣਾ ਹੈ ਕਿ ਜਿਹੜਾ ਪੰਜਾਬ ਇਲੈਕਸ਼ਨ ਕਮਿਸ਼ਨ ਨੂੰ, ਇੰਡੀਆ ਦੇ ਇਲੈਕਸ਼ਨ ਕਮਿਸ਼ਨ ਨੂੰ ਜਾ ਕੇ ਇਹ ਮੈਮੋਰੈਂਡਮ ਦੇ ਰਹੇ ਆ, ਇਹ ਦੋ ਗੱਲਾਂ ਦਰਸਾਉਂਦੀਆਂ ਨੇ। ਇੱਕ ਤਾਂ ਮੈਦਾਨ ਚੋਂ ਭਾਜਪਾ ਭੱਜਣ ਦੀ ਤਿਆਰੀ 'ਚ ਹੈ ਔਰ ਦੂਜਾ ਭਾਜਪਾ ਇਹ ਚਾਹੁੰਦੀ ਆ ਕਿ ਜਾਂ ਇਲੈਕਸ਼ਨ ਪੋਸਟਪੋਨ ਹੋਵੇ, ਇੱਥੇ ਇੱਥੇ ਇੰਨੀ ਪੈਰਾਮਿਲਟਰੀ ਫੋਰਸ ਲੱਗ ਜੇ ਕਿ ਜੇ ਤਿੰਨ ਕਰੋੜ ਆਬਾਦੀ ਆ ਤੇ ਹਰ ਬੰਦੇ ਤੇ ਇੱਕ ਇੱਕ ਪੁਲਿਸ ਵਾਲਾ ਲੱਗ ਜੇ, ਜਿਹੜਾ ਕੋਈ ਛੇਤੀ ਕਿਤੇ ਕੋਈ ਜੰਮੂ ਕਸ਼ਮੀਰ ਵਾਲੇ ਹਾਲਾਤ ਬਣਨ, ਕੋਈ ਖੁਸਕ ਹੀ ਨਾ ਸਕੇ। ਔਰ ਡੰਡੇ ਦੇ ਆਧਾਰ ਤੇ, ਪ੍ਰੈਸ਼ਰ ਦੇ ਆਧਾਰ ਤੇ ਵੋਟਾਂ ਲੈਣਾ ਚਾਹੁੰਦੇ ਆ। ਸੋ ਇਹ ਬੜੀ ਘਬਰਾਹਟ ਦਾ ਕੰਮ ਹੈ। ਇਹ ਪ੍ਰੋਗਰਾਮ ਕਰਨ ਆਉਂਦੇ ਆ, ਵੀਹ ਬੰਦੇ ਨਹੀਂ ਹੁੰਦੇ ਅੱਗੇ ਬੈਠੇ ਤੇ ਹਜ਼ਾਰ ਪੁਲਿਸ ਵਾਲਾ ਲੈ ਕੇ ਆਉਂਦੇ।
ਬਿਲਕੁਲ, ਪ੍ਰਧਾਨ ਮੰਤਰੀ ਕਦੀ ਮੰਗ ਕਦੀ ਮੰਗਲ ਸੂਤਰ ਦਾ ਕਟਾਕਸ਼ ਕਰਦੇ ਨੇ, ਕਦੀ ਧਰਮ ਦੀ ਰਾਜਨੀਤੀ ਕਰਦੇ ਨੇ।
ਮੈਂ ਤਾਂ ਅੱਗੇ ਕਿਹਾ, ਮੈਂ ਅੱਗੇ ਗੱਲ ਕਹੀ ਆ ਕਿ ਤੁਸੀਂ ਭਾਜਪਾ ਦੇ ਸਾਰੇ ਪ੍ਰੋਗਰਾਮ ਪੁਲਿਸ ਲਾਈਨ 'ਚ ਕਰਾ ਦਿਓ ਜਾਂ ਫਿਲੌਰ ਅਕਾਡਮੀ 'ਚ ਇਹਨਾਂ ਦੇ ਤੇਰਾਂ ਕੈਂਡੀਡੇਟ ਕਰ ਦਿਓ ਇਕੱਠੇ, ਉੱਥੇ ਹੀ ਪ੍ਰੋਗਰਾਮ ਕਰਾ ਦਿਓ। ਇੰਨੀ ਪੁਲਿਸ ਹਰ ਲੱਲ ਕਰਦੀ ਇਹਨਾਂ ਲਈ ਫਿਰਦੀ ਹੈ, ਕਦੇ ਇੱਥੋਂ ਬਚਾ ਲਓ, ਕਦੇ ਉੱਥੋਂ ਬਚਾ ਲਓ। ਜੇ ਦੇਸ਼ ਦਾ ਅੰਨਦਾਤਾ ਦਿੱਲੀ ਨਹੀਂ ਜਾ ਸਕਦਾ ਤੇ ਦਿੱਲੀ ਵਾਲੇ ਫਿਰ ਪੰਜਾਬ ਕਿਵੇਂ ਆ ਸਕਦੇ? ਲੋਕਾਂ ਦੀ ਡੈਮੋਕ੍ਰੇਸੀ ਆ।
ਮੁੱਖ ਮੰਤਰੀ ਜੂਠੇ ਪਾਣੀ ਦੀ ਬੋਤਲ ਸਿਰ 'ਚ ਪਾਈ ਜਾਂਦੇ ਜੀ ਪੱਗ।
ਦੇਖੋ, ਇਹ ਬੜੇ ਅਫਸੋਸ ਦੀ ਗੱਲ ਹੈ ਕਿ ਗੁਰੂ ਸਾਹਿਬ ਦੀਆਂ ਬਖਸ਼ੀਆਂ ਕਕਾਰਾਂ, ਉਹਨਾਂ ਨੂੰ ਕਿਸ ਤਰੀਕੇ ਨਾਲ ਇਹ ਇਹ ਉਹਨਾਂ ਕਕਾਰਾਂ ਦੀ ਬੇਅਦਬੀ ਕਰ ਰਿਹਾ। ਦੇਖੋ, ਕਕਾਰਾਂ ਦੀ ਪਹਿਲਾਂ ਤਾਂ ਇਹ ਦਾੜ੍ਹੀ ਕੱਟਣੀ, ਕੇਸ ਕੱਟਣੇ, ਇਹ ਆਪਦੇ ਆਪ 'ਚ ਬਹੁਤ ਵੱਡੀ ਬੇਅਦਬੀ। ਹੁਣ ਇੱਕ ਮੁੱਖ ਮੰਤਰੀ ਪਹਿਲਾਂ ਸ਼ਰਾਬ ਪੀ ਕੇ ਗੁਰੂ ਘਰ 'ਚ ਜਾਵੇ, ਮਾਵਾਂ ਦੀਆਂ ਝੂਠੀਆਂ ਸਹੁੰਆਂ ਖਾਵੇ। ਅੱਜ ਉਸ ਮੁੱਖ ਮੰਤਰੀ ਦੀ ਦੂਜੀ ਫੋਟੋ ਵਾਇਰਲ ਹੋਈ ਆ। ਪਹਿਲੀ ਉਹ ਹੋਈ ਸੀ ਕਿ ਕਿਵੇਂ ਖੇਡਦੇ ਖੇਡਦੇ ਉਹਨੇ ਪੱਗ ਲਾਈ ਤੇ ਪੱਗ ਨੂੰ ਇੱਕ ਟੋਪੀ ਵਾਂਗੂ ਉਹਨੇ ਵਰਤਿਆ, ਜਿਹਦਾ ਲੋਕਾਂ ਨੇ ਬਹੁਤ ਬੁਰਾ ਮਨਾਇਆ ਕਿ ਜੇ ਤੂੰ ਇਹੀ ਕੰਮ ਕਰਨੇ ਫਿਰ ਤੂੰ ਪੱਗ ਬੰਨ੍ਹਦਾ ਕਿਉਂ ਹੈ? ਜੇ ਪੱਗ ਬੰਨ੍ਹਦਾ ਤਾਂ ਫਿਰ ਕੇਸਾਂ ਦਾ ਸਤਿਕਾਰ ਹੋਣਾ ਚਾਹੀਦਾ। ਹੁਣ ਦੂਜੀ ਗੱਲ ਹੈ, ਜੂਠੀ ਪਾਣੀ ਦੀ ਬੋਤਲ ਉਹ ਫੇਰ ਉਹਨਾਂ ਕੇਸਾਂ ਤੇ ਪਾਤੀ। ਇਹ ਸਾਰੀ ਗੱਲ ਜਦੋਂ ਇੱਕ ਮੁੱਖ ਮੰਤਰੀ, ਉਹ ਵੀ ਪੰਜਾਬ ਸਟੇਟ ਦਾ, ਜਿੱਥੇ ਪੱਗ ਸਾਡੀ ਸ਼ਾਨ ਹੈ ਔਰ ਜਦੋਂ ਗੁਰੂ ਦੀ ਬਖਸ਼ੀ ਹੋਈ ਇਹ ਸਾਨੂੰ ਇੱਕ ਬਹੁਤ ਵੱਡੀ ਬਖਸ਼ਿਸ਼ ਹੈ, ਤੇ ਉਹ ਮੁੱਖ ਮੰਤਰੀ ਇਹ ਜੇ ਕੰਮ ਕਰੇ ਤੇ ਸਾਰੇ ਦੇਸ਼ ਦੁਨੀਆ 'ਚ ਸ਼ਰਮਸਾਰ ਹੋ ਰਹੇ। ਇਸ ਲਈ ਇਹ he is not fit to be a chief minister.
ਕਾਰਨ ਕੀ ਲੱਗਦਾ ਜੀ ਇਸ
ਤੇ ਕੋਈ ਬੜੀ ਸਾਜ਼ਿਸ਼ ਹੈ ਜੀ ਇਹਦੀ।
ਜਿਹੜੇ ਪੰਜਾਬ ਜਿਹੜੇ ਇਹ ਜਿਹੜਾ ਇਹ ਪੱਗ ਨੂੰ ਆਪਦੀ ਸ਼ਾਨ ਮੰਨਦੇ ਆ, ਜਿਹੜੀ ਦੇਸ਼ ਦੀ ਸ਼ਾਨ ਹੈ, ਜਿਹੜੀ ਪੱਗ ਦੇਸ਼ ਦੀ ਲਾਜ ਰੱਖਦੀ ਹੈ, ਦੇਸ਼ ਨੂੰ ਅਨਾਜ ਦਿੰਦੀ ਹੈ, ਅੱਜ ਉਸ ਪੱਗ ਦੇ ਉੱਤੇ ਇਹ ਜਿਹੇ ਜੋ ਹਰਕਤਾਂ ਮੁੱਖ ਮੰਤਰੀ ਕਰ ਰਿਹਾ, ਉਹ ਕਿਤੇ ਨਾ ਕਿਤੇ ਸਿੱਖ ਸਾਈਕੀ ਨੂੰ ਇਹ ਟਾਰਗੇਟ ਕਰਨ ਦੀ ਇਹਦੀ ਵੱਡੀ ਵੱਡੀ ਸਾਜ਼ਿਸ਼ ਹੈ। ਪੰਜਾਬ ਦੀ ਪਾਰਟੀ ਸਿੱਖ ਸਾਈਕੀ ਨੂੰ ਟਾਰਗੇਟ ਕਰਦੀ ਹੈ, ਦਿੱਲੀ ਦੀ ਪਾਰਟੀ ਮਾਈਨੋਰਟੀ ਸਾਈਕੀ ਨੂੰ ਟਾਰਗੇਟ ਕਰਦੀ ਹੈ, ਜਦ ਕਿ ਪੰਜਾਬੀ ਚਾਹੇ ਉਹ ਸਿੱਖ ਹੈ, ਹਿੰਦੂ ਹੈ, ਮੁਸਲਮਾਨ ਹੈ, ਈਸਾਈ ਹੈ, ਉਹ ਭਾਈਚਾਰਕ ਸਾਂਝ 'ਚ ਵਿਸ਼ਵਾਸ ਰੱਖਦਾ, ਉਹ ਸਰਬੱਤ ਦੇ ਭਲੇ ਦਾ ਬ੍ਰਾਂਡ ਐਂਬੈਸਡਰ ਹੈ।
ਸੁਖਜਿੰਦਰ
ਸ਼੍ਰੀ ਅਕਾਲ ਤਖਤ ਸਾਹਿਬ ਤੇ ਨੋਟਿਸ ਲਿਆ ਜਾ ਸਕਦਾ ਜੀ ਉਹਦਾ?
ਸੁਖਜਿੰਦਰ ਰੰਧਾਵਾ ਜ਼ਮੀਰ ਦੀ ਗੱਲ ਕਰ ਰਹੇ ਜੀ, ਜ਼ਮੀਰ ਦੀ ਆਵਾਜ਼ ਸੁਣੇ ਸੁਣੀ ਜਾਵੇ ਜੀ।
ਜੇ ਤਾਂ ਮੈਂ ਤਾਂ ਅੱਗੇ ਕਹਿਣਾ ਜੀ, ਜੇ ਜ਼ਮੀਰ ਦੀ ਸੁਣ ਲਈ ਤੇ ਰੰਧਾਵਾ ਸਾਹਿਬ ਦਾ ਤਾਂ ਸਿਆਸੀ ਭੋਗ ਪੈ ਜਾਣਾ, ਕਿਉਂਕਿ ਇੱਕ ਜੂਨ ਉਹ ਤਰੀਕ ਹੈ ਜਦੋਂ ਸ੍ਰੀ ਹਰਿਮੰਦਰ ਸਾਹਿਬ ਤੇ ਅਟੈਕ ਹੁੰਦਾ, ਕਈ ਸ਼ਹੀਦ ਹੁੰਦੇ ਆ, ਤੇ ਉਸ ਅਟੈਕ ਨੂੰ ਇੰਦਰਾ ਗਾਂਧੀ ਨੂੰ ਜੇ ਪੰਜਾਬ ਦੀ ਧਰਤੀ 'ਚੋਂ ਕੋਈ ਸਵਾਗਤ ਕਰਦਾ ਤੇ ਸੰਤੋਖ ਸਿੰਘ ਰੰਧਾਵਾ ਜਾਂ ਕਾਂਗਰਸ ਪਾਰਟੀ ਕਰਦੀ ਹੈ। ਇਸ ਲਈ ਜੇ ਲੋਕਾਂ ਦੀ ਜ਼ਮੀਰ ਮੈਂ ਮੰਨਦਾ ਜਾਗਦੀ ਹੈ ਔਰ ਇੱਕ ਤਰੀਕ ਨੂੰ ਜਾਗੂਗੀ, ਤੇ ਨਾ ਇੱਥੇ ਲੱਭਣਾ ਪੰਜਾ ਤੇ ਨਾ ਇੱਥੇ ਲੱਭਣਾ ਝਾੜੂ। ਫਿਰ
ਸਰ, ਮੁੱਖ ਮੰਤਰੀ ਦੀ ਹਰਕਤ ਦਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਨੋਟਿਸ ਲਿਆ ਜਾ ਸਕਦਾ?
ਦੇਖੋ, ਆਏ ਮੈਂ ਕੋਈ ਨਹੀਂ ਆ ਜੀ, ਹਾਂ ਸਾਡੀਆਂ ਭਾਵਨਾ ਜ਼ਰੂਰ ਆਹਤ ਨੇ, ਜਿਹੜਾ ਕੇਸਾਂ ਦੇ ਤੇ ਦਸਤਾਰ ਦਾ ਸਤਿਕਾਰ ਕਰਦੇ ਆ, ਇਹਦਾ ਨੋਟਿਸ ਅਕਾਲ ਤਖਤ ਸਾਹਿਬ ਨੂੰ ਤੇ ਹੋਰ ਸਿੱਖ ਅਦਾਰਿਆਂ ਨੂੰ, ਜਥੇਬੰਦੀਆਂ ਨੂੰ ਲੈਣਾ ਚਾਹੀਦਾ। ਇਹ ਚੀਫ ਮਿਨਿਸਟਰ ਦਾ ਕੰਮ ਨਹੀਂ ਕਿ ਕਿਸੇ ਦੀ ਭਾਵਨਾ ਵੀ ਆਹਤ ਕਰੇ।
ਐਨ ਆਈ ਏ ਦੀ ਜਾਂਚ ਦੀ ਮੰਗ ਕਰਨੀ ਲੈਫਟੀਨੈਂਟ ਗਵਰਨਰ ਵੱਲੋਂ, ਦਿੱਲੀ ਵੱਲੋਂ, ਐਸ ਐਫ ਜੇ ਵੱਲੋਂ ਫੰਡਿੰਗ ਕੀਤੀ ਗਈ ਆਪ ਪਾਰਟੀ ਨੂੰ, ਕੀ ਮੰਨਦੇ ਹੋ? ਤਾਂ ਫਿਰ ਜਿਹੜੀ ਹੈ ਇਹ ਜਿਹੜੀ ਕੱਟੜ ਇਮਾਨਦਾਰੀ ਦੀ ਗੱਲ ਕੀਤੀ ਜਾਵੇ।
ਇਹ ਦੇਖੋ, ਇਹ ਕੱਟੜ ਇਮਾਨਦਾਰ ਤਾਂ ਮੈਂ ਪਹਿਲਾਂ ਗੱਲ ਕਰ ਚੁੱਕਿਆ ਹੈ ਨਹੀਂ ਜੀ। ਕੇਜਰੀਵਾਲ ਸਾਹਿਬ ਸ਼ਰਾਬ ਘੁਟਾਲੇ ਚੋਂ ਕਮਾਏ ਹੋਏ ਪੈਸੇ ਕਰਕੇ ਅੰਦਰ ਨੇ, ਮੁੱਖ ਮੰਤਰੀ ਸ਼ਰਾਬ ਪੀ ਕੇ ਡਿੱਗਦਾ ਫਿਰਦਾ ਕਦੇ ਪਾਰਲੀਮੈਂਟ 'ਚ ਕਦੇ ਕਿਤੇ। ਔਰ ਜਿਹੜੇ ਇਹਨਾਂ ਦੇ ਐਮਐਲਏ, ਮੈਂ ਤਾਂ ਦੋ ਤਿੰਨਾਂ ਦਾ ਉਦਾਹਰਨ ਦਿੱਤਾ, ਅੱਜ ਚੱਬੇਵਾਲ ਸਾਹਿਬ ਜੀ ਦੀ ਇਨਕੁਆਇਰੀ ਭਗਵੰਤ ਮਾਨ ਨੇ ਆਪ ਕੀਤੀ, ਡੀਸੀ ਨੇ, ਡੀਸੀ ਦੀ ਇਨਕੁਆਇਰੀ ਰਿਪੋਰਟ ਹੈ ਵਿਜੀਲੈਂਸ ਦੀ, ਉਹਨੂੰ ਤਾਂ ਆਪ ਦਾ ਕੈਂਡੀਡੇਟ ਬਣਾਤਾ ਕੱਟੜ ਇਮਾਨਦਾਰਾਂ ਨੇ, ਵਾਸ਼ਿੰਗ ਮਸ਼ੀਨ ਚੋਂ ਕੱਢ ਲਿਆ, ਉਹ ਚੰਗਾ ਹੋ ਗਿਆ। ਵਿਜੇ ਸਿੰਗਲਾ ਦੀ ਮੁੱਖ ਗਵਾਹ ਕਿਸੇ ਨੇ ਆਡੀਓ ਨਹੀਂ ਸੁਣੀ ਉਹਦੀ ਕਰਪਸ਼ਨ ਦੀ, ਉਹ ਆਡੀਓ ਕੱਲੀ ਭਗਵੰਤ ਮਾਨ ਨੇ ਸੁਣੀ ਸੀ ਔਰ ਸੁਣਨ ਤੋਂ ਬਾਅਦ ਜਨਤਕ ਤੌਰ ਤੇ ਕਿਹਾ ਸੀ ਕਿ ਮੈਂ ਇਹਦਾ ਅਸਤੀਫਾ ਲੈ ਰਿਹਾ, ਕਰਪਸ਼ਨ ਕਰ ਰਿਹਾ। ਅੱਜ ਤੱਕ ਕੋਰਟਾਂ 'ਚ ਉਹਦੇ ਮੁੱਖ ਗਵਾਹ ਨੇ ਗਵਾਹੀ ਨਹੀਂ ਦਿੱਤੀ, ਔਰ ਗਵਾਹੀ ਕੀ ਦੇਣੀ ਸੀ, ਅੱਜ ਉਹਨੂੰ ਸਟਾਰ ਪ੍ਰਚਾਰਕ ਬਣਾਤਾ, ਉਹ ਹਰ ਸਟੇਜ 'ਚ ਉੱਥੇ ਨਾਲ ਹੁੰਦਾ। ਉਹਦਾ ਮਤਲਬ ਕੀ ਹੈ ਕਿ ਜਾਂ ਭਗਵੰਤ ਮਾਨ ਝੂਠ ਬੋਲ ਰਿਹਾ ਤੇ ਜਾਂ ਇਹ ਬੇਈਮਾਨਾਂ ਰਲ ਗਿਆ। ਦੂਜਾ ਉਹ ਅਮਿਤ ਰਤਨ, ਉਹ ਜੇਲ੍ਹ ਰਹਿ ਕੇ ਆਏ, ਦੋਵੇਂ ਜੇਲ੍ਹ ਰਹਿ ਕੇ ਆਏ ਆ, ਉਹਨੂੰ ਵੀ ਬਠਿੰਡੇ 'ਚ ਸਟਾਰ ਪ੍ਰਚਾਰਕ ਬਣਾਤਾ। ਤੇ ਫਿਰ ਕੱਟੜ ਇਮਾਨਦਾਰ ਕਿੱਥੋਂ ਹੋਏ? ਤੁਹਾਡੇ ਤੋਂ ਕੱਟੜ ਬੇਈਮਾਨ ਕੋਈ ਨਹੀਂ। ਔਰ ਜਿਹੜਾ ਨਾਰਾ ਇਹ ਦਵੇ ਕਿ ਮੈਨੂੰ ਰੱਬ ਨੇ ਡਿਊਟੀ ਲਾਈ ਹੈ, ਰੱਬ ਤਾਂ ਕੀ ਮੈਂ ਕਹਾਂ ਬੰਦਾ ਤੇਰੇ ਨੇੜੇ ਆ ਕੇ ਰਾਜੀ ਨਹੀਂ ਜਿੰਨਾ ਤੂੰ ਪੈਗ ਲਾਉਣਾ, ਤੇ ਰੱਬ ਨੇ ਤੇਰੀ ਡਿਊਟੀ ਕਿੱਥੋਂ ਲਾ ਦੇਣੀ? ਤੂੰ ਕਦੇ ਸੁਰਤ 'ਚ ਹੋਵੇਂ ਤੇ ਚਲਾਵੇਂ।